ਮੇਰੇ ਨਾਲ ਸਰਦਾਰ ਜਗਰੂਪ ਸਿੰਘ ਸੇਖੋਂ ਸਾਹਿਬ ਜੁੜੇ ਹੋਏ ਆ। ਪੰਜਾਬ ਅਤੇ ਭਾਰਤ ਦੀ ਰਾਜਨੀਤੀ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਨੇ। ਪਿਛਲੇ ਕਈ ਦਿਨਾਂ ਤੋਂ ਸਰਦਾਰ ਜਗਰੂਪ ਸਿੰਘ ਸੇਖੋਂ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਾ ਰਹੇ ਨੇ ਔਰ ਪੋਲਿਟਿਕਸ ਨੂੰ, ਸਥਿਤੀ ਨੂੰ ਚੰਗੀ ਤਰ੍ਹਾਂ ਸਮਝ ਰਹੇ ਨੇ। ਪੰਜਾਬ ਦੀ ਪੋਲਿਟਿਕਸ ਕਿੱਥੇ ਕਿਤੇ ਖੜੀ ਹੈ, ਕਿਹੜੀ ਪਾਰਟੀ ਕਿੱਥੇ ਕਿਤੇ ਖੜੀ ਹੈ, ਕਿਹੜਾ ਕੈਂਡੀਡੇਟ ਕਿੱਥੇ ਕਿਤੇ ਖੜਾ, ਇਸ ਤੇ ਅਹਿਮ ਚਰਚਾ ਜਿਹੜੀ ਹੈ ਸਰਦਾਰ ਜਗਰੂਪ ਸਿੰਘ ਸੇਖੋਂ ਹੋਰਾਂ ਦੇ ਨਾਲ ਕਰਾਂਗੇ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ ਸੇਖੋਂ ਸਾਹਿਬ, ਸਵਾਗਤ ਹੈ ਤੁਹਾਡਾ ਪ੍ਰੋਗਰਾਮ ਦੇ ਵਿੱਚ।
Thank you ਜੀ।
ਹੋਰ ਸੇਖੋਂ ਸਾਹਿਬ, ਸਭ ਠੀਕ ਠਾਕ ਘਰ ਪਰਿਵਾਰ ਜੀ?
ਚੜ੍ਹਦੀ ਕਲਾ।
ਚਲੋ ਵਧੀਆ। ਸੇਖੋਂ ਸਾਹਿਬ, ਇਹਨਾਂ ਦਿਨਾਂ 'ਚ ਨਾ ਪੋਜੀਸ਼ਨ ਜਿਹੜੀ ਹੈ ਸਮਝ ਨਹੀਂ ਆਉਂਦੀ। ਵੱਡੇ ਤੋਂ ਵੱਡੇ ਜਿਹੜੇ ਮਾਹਰ ਵੀ ਆ ਨਾ, ਉਹ ਵੀ ਇਹਨਾਂ ਦਿਨਾਂ ਦੇ ਵਿੱਚ ਭਚੀ ਭਚੀਕੜ ਜਿਹੇ ਦੇ ਵਿੱਚ ਪਏ ਪਏ ਆ ਕਿ ਸਮਝ ਨਹੀਂ ਆ ਰਿਹਾ ਕਿ ਕਿੱਥੋਂ ਕਿਹੜਾ ਉਮੀਦਵਾਰ ਜਿੱਤੂਗਾ ਤੇ ਕਿੱਥੇ ਕਿਹੜੀ ਪਾਰਟੀ ਜਿਹੜੀ ਆ ਉਹ ਭਾਰੂ ਪੈਂਦੀ ਨਜ਼ਰ ਆ ਰਹੀ ਹੈ। ਸਮਝੋਂ ਬਾਹਰ ਸਥਿਤੀਆਂ ਜਿਹੜੀਆਂ ਬਣੀਆਂ ਨੇ। ਔਰ ਇੱਕ ਚੱਕਰ ਇਹ ਵੀ ਹੈ, ਕਹਿੰਦੇ ਕਿ ਮੁਕਾਬਲੇ ਬਹੁ ਕੋਣੀ ਹੋਣ ਦੇ ਕਰਕੇ ਪਤਾ ਨਹੀਂ ਲੱਗ ਰਿਹਾ ਕਿ ਕਿਹੜਾ ਉਮੀਦਵਾਰ ਜਿੱਤੂ, ਕਿਹੜੀ ਪਾਰਟੀ ਜਿੱਤੂ। ਥੋੜਾ ਜਿਹਾ ਜੇ ਮੈਂ ਆਪਣੇ ਤੌਰ ਤੇ, ਨਿੱਜੀ ਤੌਰ ਤੇ ਮੈਨੂੰ ਲੱਗਦਾ ਹੈ ਕਿ ਸ਼ਾਇਦ ਕਿ ਲੋਕਾਂ ਨੂੰ ਸਮਝ ਨਹੀਂ ਆ ਰਹੀ। Aam Aadmi Party ਤੋਂ ਲੋਕ ਅੱਕੇ ਹੋਏ ਆ ਜ਼ਰੂਰ, ਪਰ ਉਹ ਮੁੜਨਾ ਅਕਾਲੀ ਤੇ ਕਾਂਗਰਸ ਕੋਲ ਵੀ ਨਹੀਂ ਚਾਹੁੰਦੇ। ਇਹੀ ਕਾਰਨ ਹੈ ਕਿ ਕਈ ਥਾਈਂ ਆਜ਼ਾਦ ਉਮੀਦਵਾਰ ਵੀ ਭਾਰੂਗਾ। ਤੁਸੀਂ ਕਿਵੇਂ ਦੇਖਦੇ ਹੋ ਕਿ ਵਾਕਈ ਇਸੇ ਤਰੀਕੇ ਦੀ ਸਥਿਤੀ ਹੈ ਜਾਂ ਕੀ ਸਥਿਤੀ ਹੈ? ਤੁਸੀਂ ਕੀ ਐਨਾਲਿਸਿਸ ਕੀਤਾ ਇੰਨੇ ਦਿਨਾਂ ਦਾ?
ਤੇ ਪਹਿਲੀ ਗੱਲ ਤਾਂ ਇਹ ਹੈਗਾ ਕਿ ਜੋ ਪੰਜਾਬ ਦੀ ਰਾਜਨੀਤੀ ਦਾ ਜਲੂਸ ਪਿਛਲੇ ਦਿਨਾਂ 'ਚ ਨਿਕਲਿਆ ਕਿ ਜਿਹੜੇ ਐਕਟਰ ਸੀਗੇ ਰਾਜਨੀਤੀ ਦੇ, ਜਿੱਦਾਂ ਉਹਨਾਂ ਨੇ ਆਪਣੇ ਪਾਲੇ ਬਦਲੇ ਆ।
ਹੂੰ
ਤੁਸੀਂ ਦੇਖੋ ਕਿ ਜਿੱਦਾਂ ਕੁਝ ਕੇਸਿਸ ਦੇ ਦੇਖਿਆ ਵੀ ਜਿਹੜਾ ਬਿਲਕੁਲ ਦੀਨ ਧਰਮ ਜਿਹਨੂੰ ਕਹਿੰਦੇ ਨੇ, ਦੀਨ ਧਰਮ ਦੀ ਗੱਲ ਕਰਦੇ ਹੁੰਦੇ ਵੀ ਰਾਜਨੀਤੀ 'ਚ ਵੀ ਦੀਨ ਧਰਮ ਹੁੰਦਾ ਵਾ, ਹੂੰ ਉਹ ਮੇਰੇ ਖਿਆਲ ਲੋਕਾਂ ਨੂੰ ਬਹੁਤ ਉਦਾਸ ਕਰ ਰਹੇ ਆ।
ਜੀ,
ਵੱਡੇ ਵੱਡੇ ਲੀਡਰ ਜਿਹੜੇ ਸੀਗੇ, ਬਹੁਤ ਲੰਮੇ ਸਮੇਂ ਤੋਂ ਆਪਣੇ ਆਪ ਨੂੰ ਕਲੇਮੈਂਟ ਮੰਨਦੇ ਸੀਗੇ, ਵਿਚਾਰਧਾਰਾ ਨਾਲ ਜੁੜੇ ਸੀਗੇ, ਉਹ ਛੱਡ ਕੇ ਚਲੇ ਗਏ।
ਜੀ
ਔਰ ਉਹਨੇ ਉਹਦਾ ਜਿੱਦਾਂ ਹੁੰਦਾ ਮਤਲਬ ਸ਼ਿਕਾਰ ਕਰਨ ਵਾਲੀ ਗੱਲ ਹੁੰਦੀ ਆ, ਉਹਨੇ ਉਹਨੂੰ ਜਿਹੜਾ ਹੈਗਾ ਆਪਣੀ ਪਾਰਟੀ 'ਚ ਲੈਣ ਤਾ, ਉਹਨੇ ਇਸ ਪਾਸੇ ਲੈਣ ਤਾ। ਤਾਂ ਇਹਨੇ ਲੋਕਾਂ ਨੂੰ ਬਹੁਤ ਉਦਾਸ ਕੀਤਾ ਔਰ ਲੋਕੀ ਇਹ ਦੇਖ ਰਹੇ ਆ ਵੀ ਯਾਰ ਇਹ ਹੋ ਕੀ ਰਿਹਾ ਵਾ, ਇਹਨਾਂ ਨੇ ਸਾਡੀ ਨੁਮਾਇੰਦਗੀ ਕਰਨੀ ਆ।
ਹੂੰ
ਤਾਂ ਪਹਿਲੀ ਗੱਲ ਤਾਂ ਹੈ ਕਿ ਜਿਹੜੀ ਰਾਜਨੀਤਿਕ ਵਰਤਾਰਾ ਹੈਗਾ ਕੁਝ ਲੀਡਰਾਂ ਦਾ ਕਹਿ ਦਈਏ, ਕਿਉਂਕਿ ਸਾਡੀ ਸੋਚਣੀ ਇੱਦਾਂ ਦੀ ਹੁੰਦੀ ਆ ਵੀ ਜੇ ਥੋੜ੍ਹਾ ਵੀ ਕੋਈ ਮਾੜਾ ਕੰਮ ਕਰਦਾ ਤਾਂ ਅਸੀਂ ਸਾਰਿਆਂ ਨੂੰ ਲਪੇਟਾ ਲਾ ਲੈਂਦੇ ਹਾਂ।
ਹੂੰ ਜੀ
ਤੇ ਇਹਦੇ ਨਾਲ ਇਹ ਹੁੰਦਾ ਕਿ ਲੋਕਾਂ ਦਾ ਵਿਸ਼ਵਾਸ ਨਹੀਂ, ਲੋਕੀ ਜਿਹੜਾ ਹੈਗਾ ਇਹ ਮਤਲਬ ਇਹ ਗੱਲੋਂ ਆ ਵੀ ਇਹ ਕਰ ਕੀ ਰਹੇ ਆ, ਇਹ ਨਹੀਂ ਕਿ ਲੋਕਾਂ ਨੂੰ ਪਤਾ ਨਹੀਂ ਕੀ ਹੋਣਾ ਵਾ।
ਹੂੰ ਹੂੰ ਹੂੰ
ਦੂਸਰੀ ਗੱਲ ਇਹ ਹੈਗੀ ਆ ਕਿ ਪਹਿਲੀ ਵਾਰੀ ਇਹ ਚਾਰ ਧਿਰੀ ਮੁਕਾਬਲਾ ਹੋ ਰਿਹਾ। ਅੱਜ ਤੱਕ ਆਮ ਤੌਰ ਤੇ ਦੋ ਧਿਰੀ ਹੁੰਦਾ ਸੀ, ਦੋ ਹਜ਼ਾਰ ਚੌਦਾਂ 'ਚ ਜਾ ਕੇ ਚਾਰ ਧਿਰੀ ਹੋਇਆ, ਇਹ ਤਿੰਨ ਧਿਰੀ ਹੋਇਆ ਸੀ, ਉਦੋਂ Aam Aadmi Party ਮਰਜ ਹੋਈ ਸੀਗੀ।
ਹੂੰ ਹੂੰ
ਅਕਾਲੀਆਂ ਦਾ ਬੀਜੇਪੀ ਦਾ ਜਿਹੜਾ ਹੁੰਦਾ ਸੀ ਆਮ ਤੌਰ ਤੇ ਅਲਾਇੰਸ ਹੁੰਦਾ ਸੀ, ਤਿੰਨ ਸੀਟਾਂ ਬੀਜੇਪੀ ਕੋਲ ਹੁੰਦੀਆਂ ਸੀ, ਦਸ ਅਕਾਲੀ ਲੜਦੇ ਸੀਗੇ। ਇਸੇ ਤਰੀਕੇ ਨਾਲ ਛਿਆਨਵੇਂ ਦੇ ਵਿੱਚ ਜਾਂ ਵਿੱਚ ਆਪਾਂ ਅਸੀਂ ਦੇਖਿਆ ਕਿ ਕਿਉਂਕਿ ਸਤਾਨਵੇਂ 'ਚ ਬੀਜੇਪੀ ਦੇ ਨਾਲ ਆਈ ਆ, ਛਿਆਨਵੇਂ 'ਚ ਜਿਹੜੀ ਆਪਣਾ ਦੂਸਰਾ ਸੀਗਾ ਬਹੁਜਨ ਸਮਾਜ ਪਾਰਟੀ ਨਾਲ ਅਕਾਲੀ ਦਲ ਦਾ ਅਲਾਇੰਸ ਹੁੰਦਾ ਸੀ, ਇੱਕ ਪਾਸੇ ਕਾਂਗਰਸ ਹੁੰਦੀ ਸੀਗੀ।
ਹੂੰ
ਹੁਣ ਪਹਿਲੀ ਵਾਰੀ ਚਾਰ ਧਿਰੀ ਮੁਕਾਬਲਾ ਵਾ ਔਰ ਕਈਆਂ ਥਾਵਾਂ ਤੇ ਹੋਰ ਇੰਡੀਪੈਂਡੈਂਟ ਐਕਟਰ ਵੀ ਆ ਗਏ ਆ।
ਤੋ ਇਸ ਕਰਕੇ ਮੈਨੂੰ ਲੱਗਦਾ ਕਿ ਅਜੇ ਸਥਿਤੀ ਕਲੀਅਰ ਨਹੀਂ ਹੋਈ। ਚੌਦਾਂ ਤਰੀਕ ਲਾਸਟ ਪੇਪਰ ਫਾਈਲ ਕਰਨ ਦਾ ਜਿਹੜਾ ਹੈਗਾ ਦਿਨ ਆ, ਉਹ ਤੋਂ ਬਾਅਦ ਜਦੋਂ ਵਿਡਰਾਅਲ ਹੋਊਗੀ, ਵੀਹ ਤਰੀਕ ਤੋਂ ਬਾਅਦ ਜਿਹੜਾ ਹੈਗਾ ਵਾ ਇਹ ਗੱਲ ਹੌਲੀ ਹੌਲੀ ਜਿਹੜੀ ਨਿੱਤਰਨੀ ਸ਼ੁਰੂ ਹੋ ਜੂਗੀ।
ਹੂੰ
ਕਿਉਂਕਿ ਪੰਜਾਬ ਦੇ ਵਿੱਚ ਇਹ ਕੋਈ ਇਹ ਨਹੀਂ ਹੈਗਾ ਵੀ ਬਹੁਤ ਜਿੱਦਾਂ ਯੂਪੀ ਵਰਗੀ ਸਟੇਟ ਹੋਵੇ ਜਾਂ ਹੋਰ ਬਹੁਤ ਵੱਡੀਆਂ ਮਹਾਰਾਸ਼ਟਰ ਵਰਗੀ ਸਟੇਟ ਹੋਵੇ, ਇੱਥੇ ਤਾਂ ਸਾਰੇ ਇੱਕ ਦੂਜੇ ਨੂੰ ਜਾਣਦੇ ਆ। ਪਰ ਇੱਕ ਗੱਲ ਮੈਂ ਦੇਖ ਦੇਖ ਰਿਹਾ ਸੀਗਾ ਕਿ ਪਾਰਟੀਆਂ ਨਾਲ ਲੋਕੀ ਕਿਸੇ ਨਾਲ ਤੁਸੀਂ ਗੱਲ ਕਰਕੇ ਵੇਖੋ, ਉਹ ਸਭ ਤੋਂ ਪਹਿਲਾਂ ਕੈਂਡੀਡੇਟ ਦੀ ਗੱਲ ਕਰਦੇ ਆ, ਇਹ ਬੰਦਾ ਚੰਗਾ ਵਾ ਜਾਂ ਫਲਾਨਾ ਬੰਦਾ ਜਿਹੜਾ ਯਾਰ ਇਹ ਇਹਨੇ ਇਹ ਤਾਂ ਬਹੁਤ ਇਹਦਾ ਦੀਨ ਧਰਮ ਹੈ ਨਹੀਂ ਕੋਈ।
ਬਿਲਕੁਲ। ਹੂੰ
ਮਤਲਬ ਪਾਰਟੀ ਸੈਕੰਡ ਹੋ ਗਈ, ਜਿੱਦਾਂ ਦੋ ਹਜ਼ਾਰ ਬਾਈ ਦੇ ਵਿੱਚ ਜਾਂ ਉਹਦੇ ਵਿੱਚ ਪਹਿਲੋਂ ਵੀ ਸੀਗਾ, ਜਿੱਦਾਂ ਖਾਸ ਕਰਕੇ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਦੇ ਵਿੱਚ ਵੀ, ਉਦੋਂ ਵੀ ਤੁਸੀਂ ਦੇਖੋ ਕਿ ਸਾਰੇ ਦੇਸ਼ 'ਚ ਮੋਦੀ ਸਾਹਿਬ ਦੀ ਹਵਾ ਸੀਗੀ ਔਰ ਮੋਦੀ ਹੈ ਤਾਂ ਮੁਮਕਿਨ ਹੈ, ਬੀਜੇਪੀ ਨੂੰ ਵੇਖ ਕੇ ਵੋਟਾਂ ਪਾਈਆਂ। ਪੰਜਾਬ ਦੇ ਵਿੱਚ ਉਦੋਂ ਉਹ ਪਾਰਟੀ ਵਾਲੇ ਪਾਸੇ ਜਿਹੜਾ ਹੈਗਾ ਸੀਗਾ ਉਹ ਲੋਕ ਚੱਲ ਗਏ ਔਰ ਕਾਂਗਰਸ ਪਾਰਟੀ ਨੇ ਅੱਠ ਸੀਟਾਂ ਜਿਹੜੀਆਂ ਸੀ ਉਹਦੇ ਵਿੱਚੋਂ
ਡਾਕਟਰ ਸਾਹਿਬ, ਇਹ ਇਹ ਵੀ ਇਹ ਵੀ ਬਹੁਤ ਇੱਕ ਹੈਰਾਨੀ ਵਾਲੀ ਗੱਲ ਹੈ, ਜਿਸ ਤਰੀਕੇ ਨਾਲ ਤੁਸੀਂ ਆਪਾਂ ਪਹਿਲਾਂ ਪ੍ਰੋਗਰਾਮ ਦੀ ਸ਼ੁਰੂਆਤ 'ਚ ਗੱਲ ਕੀਤੀ ਹੈ ਕਿ ਲੀਡਰਾਂ ਨੇ ਜਿਸ ਤਰੀਕੇ ਨਾਲ ਘਾਣ ਕੀਤਾ ਔਰ ਆਪਣੇ ਕਿਰਦਾਰਾਂ ਦਾ ਵੀ ਘਾਣ ਕਰਵਾਇਆ, ਅਜਿਹੇ ਸਮੇਂ ਦੇ ਵਿੱਚ ਵੀ, ਅਜਿਹੇ ਮੌਕੇ ਵੀ ਕੁਝ ਇਹੋ ਜਿਹੇ ਲੀਡਰ ਹੈਗੇ ਆ ਜਿਨ੍ਹਾਂ ਦੇ ਕਿਰਦਾਰ ਤੇ ਲੋਕੀ ਪਾਰਟੀ ਦੇ ਨਾਲੋਂ ਜ਼ਿਆਦਾ ਵਿਸ਼ਵਾਸ ਕਰਦੇ।
ਹੈਗੇ ਆ। ਮੈਂ ਚਲੋ ਨਾਂ ਤਾਂ ਪਤਾ ਨਹੀਂ ਲੈਣਾ ਬਣਦਾ ਕਿ ਨਹੀਂ ਬਣਦਾ, ਮੈਂ ਇੱਕ ਦੋ ਲੀਡਰ
ਨਹੀਂ ਨਹੀਂ ਲੈ ਸਕਦੇ ਹਾਂ ਆਪਾਂ, ਕਿਉਂਕਿ ਆਪਾਂ ਨਿਰਪੱਖ ਤੌਰ ਤੇ ਗੱਲ ਕਰਨੀ ਹੈ।
ਫੋਰ ਐਗਜ਼ਾਮਪਲ ਮੈਂ ਪਟਿਆਲੇ ਆਇਆ ਸੀਗਾ ਤੇ ਜਿਹਦੇ ਨਾਲ ਵੀ ਗੱਲ ਕੀਤੀ ਆ ਜਿੱਥੇ ਤਿੰਨਾਂ ਚੌਂ ਪੰਜਾਂ ਥਾਵਾਂ ਦੇ ਉੱਤੇ, ਤੇ ਜਦੋਂ ਕੈਂਡੀਡੇਟ ਦਾ ਨਾਂ ਆਉਂਦਾ ਵਾ ਤਾਂ ਆਪਣੇ ਆਪ ਕਹਿੰਦੇ ਇਹ ਬੰਦਾ ਬਹੁਤ ਵਧੀਆ। ਮਤਲਬ ਮੈਂ ਗਾਂਧੀ ਸਾਹਿਬ ਦੀ ਗੱਲ ਕਰ ਸਕਦਾ ਵਾਂ ਵੀ ਬਹੁਤ ਠੋਕ ਕੇ ਕਿਸੇ ਨਾਲ ਵੀ ਗੱਲ ਕਰ ਲਓ, ਪਾਰਟੀ ਦੀ ਗੱਲ ਲੋਕੀ ਬਾਅਦ ਚ ਕਰਦੇ ਆ।
ਜੀ।
ਜੇ ਤੁਸੀਂ ਕਿਤੇ ਹੋਰ ਥਾਂ ਤੇ ਜਾਂਦੇ ਜੋ ਕਿ ਮਾੜੇ ਦਾ ਤਾਂ ਨਾਂ ਨਹੀਂ ਲਿਆ ਜਾਂਦਾ, ਉਹ ਯਾਰ ਇਹ ਬੰਦੇ ਦਾ ਕੋਈ ਦੀਨ ਧਰਮ ਨਹੀਂ ਹੈਗਾ, ਇਹ ਬੰਦਾ ਸਾਰੀ
ਹੂੰ ਮੈਨੂੰ ਖੈਰ ਸੰਗਰੂਰ ਦੇ ਵਿੱਚ ਵੀ ਅਜਿਹੀ ਸਥਿਤੀ ਲੱਗਦੀ ਹੈ ਡਾਕਟਰ ਸਾਹਿਬ, ਸੰਗਰੂਰ ਦੇ ਵਿੱਚ ਵੀ ਸਥਿਤੀ ਸੁਖਪਾਲ ਖਹਿਰੇ ਸੰਬੰਧੀ ਇਹੋ ਜਿਹੀ ਲੱਗਦੀ ਹੈ।
ਨਹੀਂ। ਵੇਖੋ ਵਰਤਾਰਾ ਵਾ, ਮੈਂ ਤੁਹਾਨੂੰ ਦੱਸਦਾ ਵੀ ਅਜੇ ਵੀਹ ਤਰੀਕ ਤੋਂ ਬਾਅਦ ਇਹ ਹੌਲੀ ਹੌਲੀ ਕ੍ਰਿਸਟਲਾਈਜ਼ ਹੋਣਾ। ਲੋਕਾਂ ਦਾ ਉਹ ਉਤਸ਼ਾਹ ਤਾਂ ਸਾਰੇ ਦੇਸ਼ 'ਚ ਨਹੀਂ ਹੈਗਾ, ਕਿਉਂਕਿ ਇਸ ਕਰਕੇ ਹੈਗਾ ਕਿ ਜਿਸ ਕਿਸਮ ਦਾ ਸਾਡੇ ਰਾਜਨੀਤਿਕ ਸਾਡੇ ਨੁਮਾਇੰਦੇ ਆ। ਹੁਣ ਅਸੀਂ ਅੱਜ ਹੁਣ ਤੇ ਤੁਹਾਡੇ ਤੋਂ ਪਹਿਲਾਂ ਗੱਲ ਕੀਤੀ ਸੀਗੀ ਬਹੁਤ ਸੀਰੀਅਸ ਕਿ ਪੰਜਾਬ ਦੇ ਵਿੱਚ ਕੋਈ ਵੀ ਇਦਾਂ ਦਾ ਇੱਕ ਲੀਡਰ ਨਹੀਂ ਹੈਗਾ ਕਿ ਜਿਹੜਾ ਪੰਜਾਬ ਦੇ ਮੁੱਦਿਆਂ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ, ਆਰਗੂਮੈਂਟ ਤਰੀਕੇ ਦੇ ਨਾਲ ਪਾਰਲੀਮੈਂਟ 'ਚ ਉਹਨੂੰ ਆਰਟੀਕੂਲੇਟ ਕਰ ਸਕੇ। ਰੌਲੇ ਪਾਉਣ ਦੀ ਨਹੀਂ ਗੱਲ ਕਰਦਾ ਵੀ ਰੌਲੀ ਪਾਈ ਚਲੋ ਤੇ ਉੱਥੇ ਤੁਸੀਂ ਸ਼ੇਰੋ ਸ਼ੇਰੀ ਸੁਣਾਈ ਚਾਲੋ ਵੀ ਉਹ ਫਲਾਨੇ ਦੇ ਸਿਰ ਤੇ ਤਾਜ ਵੀ ਹੁੰਦਾ ਮੁਰਗ, ਇਹ ਇਦਾਂ ਦਾ ਨਹੀਂ ਗੱਲ ਹੈਗਾ। ਜਿਸ ਤਰੀਕੇ ਨਾਲ ਸਾਨੂੰ ਬੰਗਾਲ ਦੇ ਵਿੱਚ ਕੁਝ ਲੀਡਰ ਮਿਲਦੇ ਆ, ਜਿਸ ਤਰੀਕੇ ਨਾਲ ਸਾਨੂੰ ਬਿਹਾਰ ਚੋਂ ਮਿਲਦੇ ਆ, ਕਿਸ ਤਰੀਕੇ ਨਾਲ ਯੂਪੀ ਚੋਂ ਮਿਲਦੇ ਜਾਂ ਕੇਰਲਾ ਚੋਂ ਮਿਲਦੇ ਆ ਜਾਂ ਫਿਰ ਮਹਾਰਾਸ਼ਟਰ ਦੇ ਵਿੱਚ, ਪੰਜਾਬ ਦੇ ਵਿੱਚ ਕੋਈ ਵੀ ਇਸ ਦਾ ਲੀਡਰ ਨਹੀਂ ਹੈਗਾ।
ਬਿਲਕੁਲ।
ਜ਼ਿਆਦਾਤਰ ਲੀਡਰ ਜਿਹੜੇ ਹੈਗੇ ਆ ਉਹ ਖਾਸ ਕਰਕੇ ਰੌਲਾ ਪਾਉਣ ਵਾਲਾ ਪਾਸਾ ਹੋ ਜਾਂਦਾ, ਮੁੱਦਿਆਂ ਮੁੱਦਿਆਂ ਪ੍ਰਤੀ
ਸ਼ੇਖੀਆਂ ਵਾਲੇ ਆ, ਸ਼ੇਖੀਆਂ ਵਾਲੇ ਕਹਿ ਸਕਦੇ ਆ।
ਉਹ ਉਹ ਮਿਸਿੰਗ ਆ।
ਵੈਕਿਊਮ ਆ। ਇਹਦਾ ਮਤਲਬ ਹੈਗਾ ਕਿ ਸਾਡਾ ਤਾਣਾ ਬਾਣਾ, ਸਾਡੀ ਸਮਾਜਿਕ ਵਿਵਸਥਾ ਹੈ ਜਾਂ ਜਿਸ ਕਿਸਮ ਦੇ ਲੀਡਰ ਸਾਨੂੰ ਚਾਹੀਦੇ ਆ, ਜਾਂ ਤਾਂ ਉਹ ਲੀਡਰ ਜਿਹੜੇ ਹੁੰਦੇ ਜਿਹੜੇ ਜਿਹੜੇ ਇੱਦਾਂ ਦੇ ਹੁੰਦੇ ਆ, ਉਹ ਗਲਤ ਪਾਰਟੀ 'ਚ ਪਹੁੰਚ, ਲੋਕਾਂ ਦੀਆਂ ਨਜ਼ਰਾਂ 'ਚ ਗਲਤ ਪਾਰਟੀ ਹੁੰਦੀ ਆ, ਤੇ ਜੇ ਪਾਰਟੀ ਉੱਦਾਂ ਦੀ ਹੈਗੀ ਆ ਤਾਂ ਉਹਦੇ ਵਿੱਚ ਦੂਸਰੇ ਚੁਣ ਕੇ ਆ ਜਾਂਦੇ ਆ। ਆਪਾਂ ਦੇਖਦੇ ਪਹਿਲੇ ਸਮੇਂ ਦੇ ਵਿੱਚ ਤੇ ਕਿਸ ਤਰੀਕੇ ਦੇ ਨਾਲ ਲੋਕਾਂ ਨੇ ਅੱਖਾਂ ਮੀਟ ਕੇ ਪਾਰਟੀ ਨੂੰ ਸਾਹਮਣੇ ਜਿਹੜਾ ਹੈਗਾ ਸੀ ਰੱਖ ਕੇ ਵੋਟਾਂ ਪਾਤੀਆਂ। ਹੁਣ ਉਹ ਬੰਦੇ ਲੱਭਦੇ ਨਹੀਂਗੇ, ਲੋਕਾਂ ਦੇ ਨਾਲ ਡਿਸਕਨੈਕਟ ਹੋ ਗਏ ਉਸ ਤਰੀਕੇ।
ਡਾਕਟਰ ਸਾਹਿਬ, ਜਿਸ ਤਰੀਕੇ ਦੀ ਹਵਾ, ਜਿਸ ਤਰੀਕੇ ਦੇ ਹਾਲਾਤ ਬਣੇ ਆ, ਜਿਵੇਂ ਮੈਂ ਪਹਿਲਾਂ ਹੀ ਸ਼ੁਰੂਆਤ 'ਚ ਹੀ ਗੱਲ ਕੀਤੀ ਹੈ ਕਿ ਬੇਸ਼ੱਕ Aam Aadmi Party ਦੀ ਸਰਕਾਰ ਤੋਂ ਲੋਕ ਅੱਕੇ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਪਰ ਉਹ ਲੋਕ ਜਿਹੜੇ ਆ ਉਹ ਅਕਾਲੀ ਤੇ ਕਾਂਗਰਸ ਕੋਲ ਵੀ ਮੁੜਨਾ ਨਹੀਂ ਚਾਹੁੰਦੇ। ਅਜਿਹੀ ਸਥਿਤੀ ਦੇ ਵਿੱਚ ਆਪਾਂ ਦੇਖਿਆ ਕਿ ਲੱਖਾ ਸਿਧਾਣਾ ਬੇਸ਼ੱਕ ਉਹ ਜਿੱਤ ਨਾ ਸਕੇ ਪਰ ਵੋਟ ਕਾਫੀ ਲੈ ਜਾਊਗਾ। ਅਜਿਹੀ ਸਥਿਤੀ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਜਿਹੜੇ ਆ ਉਹ ਬੇਸ਼ੱਕ ਆਜ਼ਾਦ ਨਹੀਂ ਨੇ ਪਰ ਆਪਣੀ ਪਾਰਟੀ ਆ, ਪਰ ਫਿਰ ਵੀ ਉਹਨਾਂ ਨੂੰ ਆਜ਼ਾਦ ਵਾਂਗੂ ਮੰਨਿਆ ਜਾਂਦਾ, ਉਹ ਵੀ ਇੱਕ ਫਾਈਟ ਦੇ ਵਿੱਚ ਇਸੇ ਕਰਕੇ ਮੰਨੇ ਜਾਂਦੇ ਆ। ਉੱਥੇ ਹੀ ਡੀਐਸਪੀ ਬਲਵਿੰਦਰ ਸਿੰਘ ਸੇਖੋਂ ਆ, ਬੇਸ਼ੱਕ ਬਹੁਤ ਜ਼ਿਆਦਾ ਤਾਂ ਵੋਟਾਂ ਨਹੀਂ ਲਿਜਾ ਸਕਣਗੇ ਜਿੱਤਣ ਵਾਲੀਆਂ, ਪਰ ਕਾਫੀ ਹੱਦ ਤੱਕ ਉਹ ਲੈ ਜਾਣਗੇ। ਇਸੇ ਤਰੀਕੇ ਦੇ ਨਾਲ ਆਜ਼ਾਦ ਉਮੀਦਵਾਰ ਕਮਲਜੀਤ ਬਰਾੜ, ਉਹ ਜਿੱਤ ਭਲਾ ਨਾ ਸਕਣ ਪਰ ਵੋਟਾਂ ਕਾਫੀ ਲੈ ਜਾਣਗੇ। ਚਾਹੇ ਆਪਾਂ ਗੱਲ ਕਰ ਲਈਏ ਖਡੂਰ ਸਾਹਿਬ ਹਲਕੇ ਦੀ, ਉੱਥੇ ਵੀ ਅੰਮ੍ਰਿਤਪਾਲ ਸਿੰਘ ਦੇ ਕਾਫੀ ਜ਼ਿਆਦਾ ਜਿਹੜਾ ਇਹਨੇ ਦਿਨੀ ਉੱਥੇ ਚੱਲ ਰਿਹਾ, ਯਾਨੀ ਕਿ ਇਹ ਆਜ਼ਾਦ ਉਮੀਦਵਾਰਾਂ ਦਾ ਇਸ ਤਰੀਕੇ ਦੇ ਨਾਲ ਉੱਭਰਨਾ ਔਰ ਜੋ ਆਪਾਂ ਮਹਿਸੂਸ ਕਰ ਰਹੇ ਹਾਂ, ਇੰਜ ਨਹੀਂ ਲੱਗਦਾ ਕਿ ਇੱਕ ਸਪੇਸ ਹੈ ਖੇਤਰੀ ਪਾਰਟੀ ਦੀ, ਲੋਕ ਅਲਟਰਨੇਟਿਵ ਭਾਲਦੇ ਆ, ਲੋਕਾਂ ਕੋਲੇ ਅਲਟਰਨੇਟਿਵ ਅੱਜ ਦੀ ਘੜੀ ਹੈ ਨਹੀਂ।
ਨਹੀਂ, ਇਹ ਤੁਹਾਡੀ ਮੈਂ ਉਸ ਪਾਰਟ ਨਾਲ ਸਮਝਦਾ, ਪੰਜਾਬ ਦੇ ਲੋਕ ਖੇਤਰੀ ਪਾਰਟੀ ਚਾਹੁੰਦੇ ਆ। ਜਿਹੜੀ ਪੰਜਾਬ ਦੀ ਖੇਤਰੀ ਪਾਰਟੀ ਸੀਗੀ, ਜਿਹਨੂੰ ਉਹ ਕਹਿੰਦੇ ਆ ਮਾਂ ਪਾਰਟੀ ਸੀਗੀ, ਉਹ ਤਾਂ ਹੁਣ ਬਹੁਤ ਹਾਸ਼ੀਏ ਤੇ ਚਲੇ ਗਈ ਔਰ ਉਹਦਾ ਰਿਕਵਰ ਹੋਣ ਦੇ ਵਿੱਚ ਉਹਨਾਂ ਨੂੰ ਬਹੁਤ ਮਿਹਨਤ ਕਰਨ ਦੀ ਲੋੜ ਪੈ ਰਹੀ ਆ।
ਜੀ
ਔਰ ਅਜੇ ਵੀ ਜਿਹੜੀ ਤੁਸੀਂ ਗੱਲ ਕੀਤੀ ਆ ਕਿ ਭਾਵੇਂ ਆ ਲੋਕੀ Aam Aadmi Party ਨੂੰ ਇਹ ਗੱਲ ਕਹਿੰਦੇ ਆ ਵੀ ਇਹ 'ਚ ਬਹੁਤ ਸਾਰੇ ਆ ਨੁਕਸ ਹੋਣ, ਕਿਉਂਕਿ ਲੋਕਾਂ ਦੀਆਂ ਆਸ਼ਾਵਾਂ ਬਹੁਤ ਜ਼ਿਆਦੀਆਂ ਵਾ, ਲੋਕਾਂ ਦੇ ਮਸਲੇ ਬਹੁਤ ਜ਼ਿਆਦੇ ਆ, ਪਰ ਜਦੋਂ ਫਿਰ ਨਾਲ ਹੀ ਲੋਕੀ ਕਹਿੰਦੇ ਆ, ਜਦੋਂ ਕੰਪੇਅਰ ਕਰਦੇ ਆ ਵੀ ਯਾਰ ਦੂਸਰੀਆਂ ਪਾਰਟੀਆਂ ਨਾਲ ਕੰਪੇਅਰ ਕਰਨਾ ਵਾ ਨਾ। ਹਾਂ, ਇੱਕ ਗੱਲ ਇਸ ਇਲੈਕਸ਼ਨ ਦੇ ਵਿੱਚ, ਇਹ ਨੈਸ਼ਨਲ ਇਲੈਕਸ਼ਨ ਆ, ਇਹ ਪੰਜਾਬ ਦੀ ਇਲੈਕਸ਼ਨ ਨਹੀਂ ਹੈਗੀ, ਨੈਸ਼ਨਲ ਇਲੈਕਸ਼ਨ ਦੇ ਮੁੱਦੇ ਹਾਵੀ ਹੋਣੇ ਆ। ਕਿਹੜੀ ਪੋਲੀਟੀਕਲ ਧਿਰ ਕਿਸਾਨਾਂ ਦੇ ਨੈਸ਼ਨਲ ਲੈਵਲ ਦੇ ਮੁੱਦਿਆਂ ਦੇ ਹੱਲ ਕਰਨ ਦੀ ਗੱਲ ਕਰਦੀ ਆ, ਕਿਹੜੀ ਪੋਲੀਟੀਕਲ ਪਾਰਟੀ ਨੈਸ਼ਨਲ ਲੈਵਲ ਦੇ ਉੱਤੇ ਵੱਡੀ ਧਿਰ ਬਣਨ ਦੀ ਗੱਲ ਕਰਦੀ ਆ, ਕਿਹੜੀ ਪਾਰਟੀ ਨੂੰ ਲੋਕੀ ਇਹ ਸਮਝਦੇ ਆ ਵੀ ਇਹ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਜਾਂ ਜਿਹੜੇ ਮੁੱਦੇ ਪੰਜਾਬ ਦੇ ਲੋਕ, ਤੁਸੀਂ ਦੇਖਿਆ ਨਾ ਵੀ ਪੰਜਾਬ ਦੇ ਕਿਸਾਨ ਜਦੋਂ ਜਿਸ ਕਿਸਮ ਦਾ ਪ੍ਰਚਾਰ ਪ੍ਰਧਾਨ ਮੰਤਰੀ ਜੀ ਨੇ ਕੀਤਾ, ਮੈਂ ਸੁਣ ਰਿਹਾ ਸੀ ਕਿਤੇ ਪੰਜਾਬ ਦੇ ਕਿਸਾਨ ਲੀਡਰ ਕਹਿ ਰਹੇ ਆ ਵੀ ਪ੍ਰਧਾਨ ਮੰਤਰੀ ਜੀ ਨੂੰ ਇਹ ਗੱਲ ਨਹੀਂ ਸੀ ਕਰਨੀ ਚਾਹੀਦੀ, ਉਹ ਕਿਉਂ ਸਾਡੇ ਵਿੱਚ ਵੰਡੀਆਂ ਪਾਉਂਦੇ ਆ, ਉਹਨਾਂ ਨੂੰ ਔਰ ਐਨਕਾਊਂਟਰ ਕਿਹੜਾ ਕਰ ਰਿਹਾ ਵਾ, ਕਨਫਰੰਟ ਕਿਹੜਾ ਕਰ ਰਿਹਾ।
ਬਿਲਕੁਲ
ਇਹ ਗੱਲ ਠੀਕ ਹੁੰਦੀ ਆ ਕਿ ਇੰਡੀਪੈਂਡੈਂਟ ਜਿੱਤਣ ਵਾਸਤੇ ਬਹੁਤ ਵੱਡਾ ਇੱਕ ਪ੍ਰਚਾਰ ਤੰਤਰ ਦੀ ਲੋੜ ਹੁੰਦੀ ਆ। ਅਖੀਰ ਤੇ ਲੋਕੀ ਇਹ ਸੋਚਦੇ ਆ ਵੀ ਇੰਡੀਪੈਂਡੈਂਟ ਜਿੱਤ ਜਾਊਗਾ, ਕੀ ਇਹ ਪੰਜਾਬ ਨੂੰ ਰਿਪਰੈਜ਼ੈਂਟ ਕਰੂਗਾ, ਕੀ ਇਹਦੀ ਇੰਨੀ ਕਪੈਸਿਟੀ ਹੈਗੀ ਆ ਜਾਂ ਇੰਨੇ ਸਾਧਨ ਹੈਗੇ ਆ, ਜਾਂ ਉਹ ਕਿਸ ਮਕਸਦ ਲਈ ਉੱਥੇ ਆ ਰਿਹਾ।
ਬਿਲਕੁਲ।
ਇਹ ਗੱਲ ਠੀਕ ਹੈਗੀ ਆ ਕਿ ਲੋਕਲ ਲੈਵਲ ਤੇ ਇੰਡੀਪੈਂਡੈਂਟ ਵੋਟਾਂ ਲੈ ਜਾਂਦੇ ਆ, ਔਰ ਵੋਟਾਂ ਜਿਹੜੀਆਂ ਲੈਂਦੇ ਆ ਉਹ ਕਿਹੜੇ ਪਾਸੇ ਕਾਟ ਕਰਦੀ ਆ, ਕਿਸਾਨਾਂ ਦੇ ਵਿੱਚੋਂ ਲੈਂਦੇ ਉਹ ਜਾਂ ਹੋਰ ਕਿਸੇ ਹੋਰ ਭਾਈਚਾਰੇ ਚੋਂ ਲੈਂਦੇ ਆ, ਜਾਂ ਇਸ ਕਿਸਮ ਦੀਆਂ ਪਰਿਸਥਿਤੀਆਂ ਬਣਦੀਆਂ ਵਾ। ਇਹ ਗੱਲ ਜ਼ਰੂਰ ਹੈਗੀ ਆ ਕਿ ਇਹ ਚੋਣਾਂ ਦੇ ਵਿੱਚ ਅਲਟੀਮੇਟਲੀ ਨੈਸ਼ਨਲ ਪਰਸਪੈਕਟਿਵ ਲੋਕਾਂ ਦੇ ਧਿਆਨ ਦੇ ਵਿੱਚ ਜ਼ਰੂਰ ਆਉਂਦਾ। ਤੁਸੀਂ ਦੇਖੋਗੇ, ਤੁਸੀਂ ਤਾਂ ਪੱਤਰਕਾਰ ਲੋਕ ਜੋ ਜ਼ਿਆਦਾ ਤੁਰਦੇ ਫਿਰਦੇ ਜੇ, ਪੰਜੀ ਛੱਬੀ ਤੋਂ ਬਾਅਦ ਲੋਕੀ ਮੁੱਦਿਆਂ ਤੇ ਗੱਲ ਕਰਨਗੇ ਕਿ ਆਹ ਮੁੱਦੇ ਜਿਹੜੇ ਆ ਆਹ ਪਾਰਟੀ ਹੱਲ ਕਰ ਸਕਦੀ ਆ। ਪੰਜਾਬ ਦੇ ਲੋਕ ਕਾਫੀ ਪੋਲੀਟੀਕਲ ਆ, ਔਰ ਪੰਜਾਬ ਦੇ ਲੋਕ ਚੁੱਪ ਇਸ ਵੇਲੇ ਭਾਵੇਂ ਹੈਗੇ ਆ, ਉਹ ਸਾਰਾ ਤਮਾਸ਼ਾ ਵੇਖ ਰਹੇ ਆ ਵੀ ਜਿਹਨੇ ਹੋਰ ਇੱਧਰ ਉੱਧਰ ਜਾਣਾ ਚਲੇ ਜਾਵੇ। ਵੀਹ ਤਰੀਕ ਤੋਂ ਬਾਅਦ ਉਹ ਇਹ ਤੁਹਾਨੂੰ ਦੱਸਣਾ ਸ਼ੁਰੂ ਕਰ ਦੇਣਗੇ ਕਿ ਭਾਈ ਅਸੀਂ ਇਹਨਾਂ ਮੁੱਦਿਆਂ ਦੇ ਉੱਤੇ ਇਸ ਪਾਰਟੀ ਨੂੰ ਜਾਂ ਇਸ ਕੈਂਡੀਡੇਟ ਨੂੰ ਵੋਟ ਪਾ ਰਹੇ ਹਾਂ। ਮੈਨੂੰ ਲੱਗਦਾ ਕਿ ਇਹਦੇ ਇਸ ਇਲੈਕਸ਼ਨ ਦੇ ਵਿੱਚ ਦੋਵੇਂ ਚੀਜ਼ਾਂ ਬਹੁਤ ਇੰਪੋਰਟੈਂਟ ਹੋਣਗੀਆਂ, ਕੈਂਡੀਡੇਟ ਵੀ ਇੰਪੋਰਟੈਂਟ ਹੋਣਗੇ। ਚਾਰ ਆਪਸ਼ਨ ਆ, ਪਹਿਲੀ ਵਾਰੀ ਚਾਰ ਵੱਡੀਆਂ ਧਿਰਾਂ, ਚਾਰ ਪਾਰਟੀਆਂ ਆਪਣੇ ਦਮ ਖਮ ਦੇ ਨਾਲ ਚੋਣਾਂ ਦੇ ਵਿੱਚ ਉਤਰੀਆਂ ਵਾ। ਆਪਾਂ ਕਿਸੇ ਨੂੰ ਆਊਟਰਾਈਟ ਇਹੋ ਜਿਹਾ ਜਿਹੜਾ ਹੁੰਦਾ ਫਸਵਾਂ ਮੁਕਾਬਲਾ ਹੁੰਦਾ, ਇਹਦੇ ਰਿਜ਼ਲਟ ਕਈ ਵਾਰੀ ਤੁਹਾਨੂੰ ਨਾ ਚੁਕਾਉਣ ਵਾਲੇ ਮਿਲ ਜਾਂਦੇ, ਇੱਕ ਦੋ ਥਾਵਾਂ ਦੇ ਉੱਤੇ ਹੋ ਜਾਂਦੇ ਆ। ਉਸ ਤੋਂ ਬਾਅਦ ਫਿਰ ਉਹ ਜਿਹੜਾ ਮੁੱਦਿਆਂ ਦੀ ਗੱਲ ਕਰਕੇ ਫਿਰ ਉਹ ਆਪਣਾ ਮਨ ਜਿਹੜਾ ਤੁਹਾਡੇ ਨਾਲ ਲੈ ਕੇ ਆਉਣਗੇ। ਮੈਨੂੰ ਲੱਗਦਾ ਪੰਜੀ ਚੌਵੀ ਪੰਜੀ ਨੂੰ ਜਿਹੜਾ ਇਹ ਬਹੁਤ ਕਲੀਅਰ ਹੋ ਜਾਊਗਾ ਪੰਜਾਬ ਦੇ ਵਿੱਚ ਕਿ ਅਸੀਂ ਕਿਹੜੇ ਪਾਸੇ ਵੱਲ ਨੂੰ ਜਾ ਰਹੇ ਹਾਂ।
ਅੱਜ ਦੀ ਘੜੀ ਲੋਕਾਂ ਨੂੰ ਅਲਟਰਨੇਟਿਵ ਜਿਹੜਾ ਉਹ ਮਿਲ ਨਹੀਂ ਰਿਹਾ, ਇਹ ਗੱਲ ਮੰਨ ਸਕਦੇ ਆਪਾਂ?
ਨਹੀਂ ਦੇਖੋ, ਦੋ ਨੈਸ਼ਨਲ ਲੈਵਲ ਤੇ ਦੋ ਆਲਟਰਨੇਟਿਵ ਆ। ਹੁਣ ਦੇਖੋ, ਜੇ Aam Aadmi Party ਕਾਂਗਰਸ ਲੜ ਰਹੇ ਆ, ਸਭ ਨੂੰ ਇਹਨਾਂ ਦਾ ਪਤਾ ਹੈਗਾ ਨਾ ਵੀ ਕੱਲ ਨੂੰ ਇਹਨਾਂ ਨੇ ਜਾ ਕੇ ਉੱਥੇ ਇਕੱਠਿਆਂ ਹੋਣਾ ਵਾ। ਬੀਜੇਪੀ ਜਿਹੜੀ ਹੈਗੀ ਆ, ਸਾਰਿਆਂ ਨੂੰ ਪਤਾ ਹੈ ਕਿ ਬੀਜੇਪੀ ਕਿੱਥੇ ਖਲੋਤੀ ਆ। ਅਕਾਲੀ ਦਲ ਜਿਹੜੀ ਰੀਜਨਲ ਪਾਰਟੀ ਹੈਗੀ ਆ, ਉਹਦੇ ਬਾਰੇ ਲੋਕੀ ਦੁਚਿੱਤੀ ਦੇ ਵਿੱਚ ਵਾ, ਕਿਉਂਕਿ ਅਕਾਲੀ ਦਲ ਦੀ ਪਿਛਲੇ ਸਮੇਂ ਦੇ ਵਿੱਚ ਜਿਸ ਕਿਸਮ ਦੀ ਲੀਡਰਸ਼ਿਪ ਦੇ ਫੈਸਲੇ ਰਹੇ, ਤੁਸੀਂ ਦੇਖਿਆ ਹੋਣਾ ਵੀ ਕਿਸਾਨ ਅੰਦੋਲਨ ਸੀ, ਕਿਸਾਨ ਬਿੱਲ ਸੀਗੇ, ਪਹਿਲਾਂ ਜਸਟੀਫਾਈ ਕਰਦੇ ਸੀ, ਫਿਰ ਉਹ ਬਾਹਰ ਨਿਕਲ ਆਏ। ਅਕਾਲੀ ਦਲ ਦਾ ਜਿਹੜਾ ਖਾਸ ਕਰਕੇ ਬੇਸ ਖੁਰਿਆ ਬਹੁਤ ਵਾ, ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਇਹ ਜਾਂ ਤਾਂ ਬੀਜੇਪੀ ਵਾਲੇ ਪਾਸੇ ਚਲੇ ਗਏ ਇਹਨਾਂ ਦੇ। ਸਾਡੇ ਮਾਝੇ ਦੇ ਵਿੱਚ ਜਿਹੜੇ ਬਹੁਤ ਪ੍ਰੋਮੀਨੈਂਟ ਲੀਡਰ ਹੈਗੇ ਸੀ, ਜਿਹੜੇ ਐਮਪੀ ਰਹੇ ਕਿਸੇ ਸਮੇਂ ਦੇ ਵਿੱਚ, ਜਿਹੜੇ ਐਮਐਲਏ ਰਹੇ ਸੀ ਅਜਨਾਲੇ ਦੇ ਉੱਤੋਂ, ਉਹ ਬੀਜੇਪੀ ਵਾਲੇ ਪਾਸੇ ਚਲੇ ਗਏ। ਦੋ ਤਿੰਨ ਹੋਰ ਵੱਡੇ ਜਿਹੜੇ ਲੀਡਰ ਸੀ ਇੱਥੋਂ ਦੇ, ਜਿਹੜੇ ਜਿਹੜੇ ਆਪਣੇ ਆਪ ਨੂੰ ਲੀਡਰ ਕਹਿੰਦੇ ਸੀਗੇ, ਜਦੋਂ ਤਾਕਤ ਦੇ ਵਿੱਚ ਸੀ ਉਹ ਲੀਡਰ ਸੀਗੇ, ਉਹ ਹੁਣੇ ਪਿੱਛੇ Aam Aadmi Party ਦੇ ਕੋਲ ਚਲੇ ਗਏ।
ਬਿਲਕੁਲ।
ਇਸੇ ਤਰੀਕੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਬੰਦਾ ਸੀਗਾ, ਅਕਾਲੀ ਦਲ ਦਾ ਸੀਗਾ, ਉਹ ਦੂਸਰੇ ਪਾਸੇ ਵੱਲ ਚਲਾ ਗਿਆ। ਤਾਂ ਅਕਾਲੀ ਦਲ ਦਾ ਡਿਲੇਮਾ ਇਹ ਹੈਗਾ ਵੀ ਅਕਾਲੀ ਦਲ ਦੇ ਵਿੱਚ ਲੋਕ ਘੱਟ ਆ ਰਹੇ ਆ, ਲੋਕੀ ਛੱਡ ਕੇ ਜ਼ਿਆਦਾ ਜਾ ਰਹੇ ਆ। ਤਾਂ ਇਸ ਕਰਕੇ ਮੋਟੇ ਤੌਰ ਤੇ ਜੇ ਆਪਾਂ ਕੁੱਲ ਮਿਲਾ ਕੇ ਵੇਖਾਂਗੇ ਤੇ ਮੁਕਾਬਲਾ ਜਿਹੜਾ ਹੈਗਾ ਵਾ ਉਹ ਤਿੰਨ ਕੋਨਾਂ ਤੇ ਹੋਊਗਾ ਹੀ ਹੋਊਗਾ, ਚਾਰ ਕੋਨਾਂ ਤੇ ਹੈਗਾ ਹੀ ਹੈਗਾ ਵਾ, ਪਰ ਜ਼ਿਆਦਾਤਰ ਗਹਿ ਕੱਚ ਮੈਨੂੰ ਲੱਗਦਾ ਵੀ ਦੋ ਦੇ ਉੱਤੇ ਆ ਕੇ ਗੱਲ ਜਿਹੜੀ ਆ ਉਹ ਡਿੱਗੂਗੀ। ਉਹ ਦੋ ਜਦੋਂ ਲੋਕੀ ਡਿਸਾਈਡ ਕਰਨਗੇ ਤੇ ਫਿਰ ਉਹ ਵੇਖਣਗੇ ਵੀ ਲਾਰਜਰ ਕੰਟੈਕਸਟ ਦੇ ਵਿੱਚ ਨੈਸ਼ਨਲ ਪਰਸਪੈਕਟਿਵ ਦੇ।
ਪਰ ਕਈ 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 ਥਾਵਾਂ ਤੇ ਡਾਕਟਰ ਸਾਹਿਬ ਮੁਕਾਬਲਾ ਜਿਹੜਾ ਅਕਾਲੀ ਦਲ ਤੇ ਕਾਂਗਰਸ ਦਾ, ਕਈ ਥਾਵਾਂ ਤੇ ਮੁਕਾਬਲਾ ਕਾਂਗਰਸ ਅਤੇ Aam Aadmi Party ਦਾ, ਤੇ ਕਈ ਥਾਵਾਂ ਤੇ ਮੁਕਾਬਲਾ ਇੰਜ ਵੀ ਹੈ ਕਿ ਅਕਾਲੀ ਕਾਂਗਰਸ ਅਤੇ ਜੇ ਗੱਲ ਕਰਾਂ ਮੈਂ ਭਾਜਪਾ ਦਾ ਵੀ ਹੈਗਾ। ਯਾਨੀ ਕਿ ਕਿਤੇ ਇਹਦਾ ਮਤਲਬ ਜਿਵੇਂ ਆਪਾਂ ਲੁਧਿਆਣੇ ਦੀ ਗੱਲ ਕਰ ਲਈਏ, ਲੁਧਿਆਣੇ ਦੇ ਵਿੱਚ ਫਾਈਟ ਜਿਹੜੀ ਹੈ ਉਹ ਬਿੱਟੂ ਤੇ ਰਾਜਾ ਵੜਿੰਗ ਦੇ ਵਿਚਕਾਰ ਜ਼ਿਆਦਾ ਲੱਗ ਰਹੀ ਹੈ ਕਾਂਗਰਸ ਤੇ ਭਾਜਪਾ ਦੇ ਵਿਚਕਾਰ। ਅੰਮ੍ਰਿਤਸਰ ਦੀ ਤੁਹਾਡੇ ਦੀ ਗੱਲ ਕਰ ਲਈਏ, ਉੱਥੇ ਕਾਂਗਰਸ ਔਰ ਜਿਹੜੇ ਅਕਾਲੀ ਦਲ ਦੇ ਅਨਿਲ ਜੋਸ਼ੀ ਨੇ ਉਹਨਾਂ ਦੇ ਵਿਚਕਾਰ ਮੁਕਾਬਲਾ ਜਿਹੜਾ ਉਹ ਲੱਗ ਰਿਹਾ ਹੈਗਾ। ਬਠਿੰਡੇ ਦੀ ਜੇਕਰ ਗੱਲ ਕਰ ਲਈਏ, ਉੱਥੇ ਅਕਾਲੀ ਦਲ ਅਤੇ Aam Aadmi Party ਦਾ ਜਿਹੜਾ ਮੁਕਾਬਲਾ ਜਿਹੜਾ ਲੱਗ ਰਿਹਾ ਹੈਗਾ। ਅਜਿਹੀ ਸਥਿਤੀ ਨੂੰ ਕਿਵੇਂ ਸਮਝੀਏ? ਸਮਝੋ ਬਾਹਰ ਹੈ ਗੱਲ ਕਿ ਨੈਸ਼ਨਲ ਇਸ਼ੂ ਲੋਕ ਦੇਖ ਰਹੇ ਆ ਜਾਂ ਪੰਜਾਬ ਦੇ ਹੀ ਦੇਖ ਰਹੇ ਆ?
ਨਹੀਂ, ਇਹ ਇਸੇ ਕਰਕੇ ਤੁਸੀਂ ਅੰਮ੍ਰਿਤਸਰ ਦੀ ਗੱਲ ਕੀਤੀ ਆ, ਇੱਥੇ ਬੀਜੇਪੀ ਵੀ ਆਪਣਾ ਦਮਖਮ ਪੂਰਾ ਲਾ ਰਹੀ ਆ। ਮੈਂ ਨਹੀਂ ਕਹਿੰਦਾ ਵੀ ਉਹਨਾਂ ਨੂੰ ਬਹੁਤ ਵੱਡਾ ਜਿਹੜਾ ਉਹਦੇ ਵਿੱਚ ਰਿਸਪੌਂਸ ਮਿਲੂਗਾ ਉਹ ਵੀ, ਕਿਉਂਕਿ ਵੀ ਇਹ ਪੁਰਾਣੀ ਸੀਟ ਬੀਜੇਪੀ ਦੀ ਰਹੀ ਆ, ਔਰ ਇਹਦੇ ਨਾਲ ਜਿਹੜਾ ਗੁਰਦਾਸਪੁਰ ਦੀ ਸੀਟ ਸੀਗੀ ਉਹ ਵੀ ਜਿਹੜੀ ਉਹਦੇ ਵਿੱਚ ਉਹ ਬੀਜੇਪੀ ਜਿਹੜੀ ਹੈਗੀ ਆ ਲੰਮੇ ਸਮੇਂ ਤੋਂ ਜਿੱਤਦੀ ਰਹੀ, ਪਰ ਕਾਂਗਰਸ ਵੀ ਜਿੱਤਦੀ ਰਹੀ ਆ। ਹੁਸ਼ਿਆਰਪੁਰ ਦੇ ਵਿੱਚ ਤੁਸੀਂ ਦੇਖਿਆ ਹੋਣਾ ਵੀ ਉਹ ਵੀ ਮੋਟੇ ਤੌਰ ਤੇ ਕਾਂਗਰਸ ਦੇ ਨਾਲ ਰਹੀ ਸੀ, ਉੱਥੇ ਆਪਣੇ ਬੀਜੇਪੀ ਦੇ ਕੋਲ ਸੀਗੀ, ਕਾਂਗਰਸ ਨੇ ਉਹ ਨਵੇਂ ਕੈਂਡੀਡੇਟ ਨੂੰ ਉੱਥੇ ਖੜਿਆ ਕੀਤਾ ਵਾ। ਇਹ ਮੁਕਾਬਲਾ ਇੰਟਰਸਟਿੰਗ ਬਹੁਤ ਜ਼ਿਆਦਾ ਵਾ। ਅਸੀਂ ਇਸ ਵੇਲੇ ਕੁਝ ਨਹੀਂ ਕਹਿ ਸਕਦੇ ਕਿਉਂਕਿ ਕੋਈ ਹਵਾ ਨਹੀਂ ਬਣ ਰਹੀ, ਲੋਕੀ ਸਾਇਲੈਂਟ ਵਾ, ਔਰ ਜਿਹੜਾ ਵੀ ਕੋਈ ਜਿੱਤੂਗਾ ਕੋਈ ਬਹੁਤ ਵੱਡਾ ਮਾਰਜਨ ਹੀ ਹੋਊਗਾ, ਔਰ ਜਿੱਤੂਗਾ ਉਹ ਜਿਹੜਾ ਲੋਕਾਂ ਦੇ ਕੋਲ ਉਹਨਾਂ ਦੇ ਮੁੱਦਿਆਂ ਦੀ ਗੱਲ ਜਿਹੜੀ, ਕਿਉਂਕਿ ਇੱਕ ਗੱਲ ਤਾਂ ਬਹੁਤ ਕਲੀਅਰ ਆ ਕਿ ਲੋਕਾਂ ਦਾ ਰਾਜਨੀਤਿਕ ਲੀਡਰਾਂ ਦੇ ਉੱਤੇ ਵਿਸ਼ਵਾਸ ਉੱਠ ਗਿਆ, ਪਰ ਕਿਉਂਕਿ ਨੈਸੈਸਰੀ ਆ, ਸਾਨੂੰ ਚੁਣਨੇ ਪੈਣੇ ਆ, ਇਹਨਾਂ ਤੋਂ ਬਿਨਾਂ ਗੁਜ਼ਾਰਾ ਨਹੀਂ ਹੈ।
ਨਹੀਂ ਹੋਊਗਾ, ਬਿਲਕੁਲ ਉੱਠ ਗਿਆ ਬਿਲਕੁਲ।
ਤੋ ਇਸ ਕਰਕੇ ਜਿਹੜੀ ਲੈਸਰ ਈਵਲ ਆ ਜਾਂ ਲੌਂਗ ਟਰਮ ਪਰਸਪੈਕਟਿਵ ਜਿਹੜਾ ਹੈ ਕਿ ਕਿਹੜੇ ਮੁੱਦੇ ਜਿਹੜੇ, ਹੁਣ ਮੰਨ ਲਓ ਕਿਸਾਨਾਂ ਦੀ ਆਪਾਂ ਗੱਲ ਕਰਦੇ ਆ, ਕਿਸਾਨਾਂ ਦੇ ਕਿਹੜੇ, ਮੈਂ ਨਹੀਂ ਕਹਿੰਦਾ ਉਹਨਾਂ ਹੱਲ ਕਰ ਦੇਣੇ ਆ, ਕਿਹੜੀ ਪਾਰਟੀ ਆ ਜਿਹੜੇ ਮੁੱਦੇ ਹੱਲ ਕਰਨ ਦੇ ਵਿੱਚ ਉਹਨਾਂ ਦੀ ਉਹਨਾਂ ਦੀ ਸੋਚ ਦਾ ਹਿੱਸਾ ਬਣ ਸਕਦੀ ਆ। ਬੀਜੇਪੀ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਉਹਨਾਂ ਦੇ ਜਿਹੜੀ ਆਮਦਨ ਵੱਧ ਕਰਨ ਦੀ ਗੱਲ ਕੀਤੀ ਸੀਗੀ। ਅਸਲ ਦੇ ਵਿੱਚ ਸੁਖਵਿੰਦਰ ਜੀ ਗੱਲ ਹੈਗੀ ਆ ਦੋ ਹਜ਼ਾਰ ਚੌਵੀ ਦੀ ਚੋਣ ਫਿਰ ਉਹੀ ਦੋ ਹਜ਼ਾਰ ਚੌਦਾਂ ਦੇ ਮੁੱਦਿਆਂ ਦੇ ਉੱਤੇ ਆ ਗਈ ਆ, ਜਿਹਦੇ ਵਿੱਚ ਮਹਿੰਗਾਈ ਹੈ, ਕਿਸਾਨਾਂ ਦੀ ਹਾਲਤ ਹੈਗੀ ਆ, ਬੇਰੁਜ਼ਗਾਰੀ ਹੈ, ਇਹਦੇ ਵਿੱਚ ਹੋਰ ਵਰਡ ਤਾਨਾਸ਼ਾਹੀ ਨਾਲ ਜੁੜ ਗਈ, ਇਹਦੇ ਵਿੱਚ ਹੋਰ ਸੰਸਥਾਵਾਂ ਦਾ ਘਾਣ ਜ਼ਿਆਦਾ ਜੁੜ ਗਿਆ, ਇਹਦੇ ਵਿੱਚ ਹੋਰ ਜਿਹੜਾ ਸੀ ਪੋਲੀਟੀਕਲ ਅਪੋਨੈਂਟ ਜਿਹੜੇ ਹੈਗੇ ਆ ਉਹਨਾਂ ਦੇ ਉੱਤੇ ਜਿਹੜਾ ਖਾਸ ਕਰਕੇ ਜਿਸ ਤਰੀਕੇ ਨਾਲ ਮੁੱਖ ਮੰਤਰੀ, ਸਰਵਿੰਗ ਮੁੱਖ ਮੰਤਰੀਆਂ ਨੂੰ ਜਿਹੜਾ ਉਹ ਜੇਲ੍ਹ ਦੇ ਵਿੱਚ ਸੁੱਟਣਾ ਜਿਹੜਾ ਸੀਗਾ, ਜਾਂ ਇੱਕ ਨਵੀਂ ਕਿਸਮ ਦੀ ਜਿਹੜੀ ਹੈਗੀ ਬਸਾਤ ਵਸਾਉਣੀ, ਉਹ ਉਹ ਚੀਜ਼ ਨਹੀਂ ਸੀ ਹੈਗੀ। ਤੋ ਇਸ ਕਰਕੇ ਲੋਕੀ ਸਾਰੀਆਂ ਚੀਜ਼ਾਂ ਵੇਖ ਰਹੇ ਆ ਕਿ ਜੇ ਬੀਜੇਪੀ ਨੂੰ ਵੋਟ ਪਾਉਣੀ ਆ ਤਾਂ ਸਾਨੂੰ ਆਹ ਫਾਇਦਾ, ਆਹ ਨਹੀਂ ਫਾਇਦਾ, ਕਾਂਗਰਸ ਨੂੰ ਪਾਉਣੀ ਆਹ ਫਾਇਦਾ ਨਹੀਂ ਫਾਇਦਾ, ਅਕਾਲੀਆਂ ਨੂੰ ਪਾਉਣੀ ਆਹ ਨਹੀਂ ਫਾਇਦਾ। ਮੈਨੂੰ ਲੱਗਦਾ ਕਿ ਬਹੁਤ ਘੱਟ ਫਲੋਟਿੰਗ ਵੋਟ ਹੋਊਗੀ, ਲੋਕਾਂ ਕੋਲ ਚੋਇਸ ਐਰਕਾ ਹੈਗੀ ਆ, ਕਿਉਂਕਿ ਚਾਰ ਜਦੋਂ ਧਿਰਾਂ ਹੁੰਦੀਆਂ ਵਾ, ਅੱਗੇ ਹੁੰਦਾ ਜੇ ਦੋ ਧਿਰਾਂ ਹੋਣ ਤਾਂ ਉਹ 'ਚ ਫਲੋਟਿੰਗ ਵੋਟ ਜ਼ਿਆਦਾ ਮਿਲ ਜਾਂਦੀ ਆ, ਮਿਲ ਜਾਂਦੀ ਆ, ਇਹਦੇ ਵਿੱਚ ਫਲੋਟਿੰਗ ਵੋਟ ਬਹੁਤ ਘੱਟ ਹੋਊਗੀ, ਤੇ ਜਿਸ ਪਾਸੇ ਵੱਲ ਫਲੋਟਿੰਗ ਵੋਟ ਜਾਊਗੀ ਉਹਦਾ ਐਡਵਾਂਟੇਜ ਇਹਨਾਂ ਚੋਣਾਂ ਦੇ ਵਿੱਚ ਕੈਂਡੀਡੇਟ ਨੂੰ ਵੀ ਹੋ ਸਕਦਾ ਜਾਂ ਕਿਸੇ ਪਾਰਟੀ ਦੇ ਤੌਰ ਤੇ ਵੀ ਹੋ ਸਕਦਾ।
ਬਿਲਕੁਲ ਬਿਲਕੁਲ। ਚਲੋ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਥਿਤੀਆਂ ਜਿਹੜੀਆਂ ਉਹ ਕੀ ਬਦਲਦੀਆਂ ਨੇ। ਤਾਂ ਡਾਕਟਰ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ।
ਤਾਂ ਇਹ ਸਨ ਡਾਕਟਰ ਜਗਰੂਪ ਸਿੰਘ ਸੇਖੋਂ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਸੇਖੋਂ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।